ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਸ਼ੁਰੂ
मैं तेरे लिए सरप्राइज ले आया हूँ।
ਮਾਰਨਿੰਗ ਦੇ ਵੱਜ ਗਏ ਨੇ 8:45।
सरप्राइज ले आया हूँ।
ਤੇ ਮੈਂ ਲੱਗੀ ਸੀ ਰੋਟੀ ਬਣਾਉਣ, ਮੰਮੀ ਪਾਠ ਕਰਦੇ।
मैं दिखाता हूँ।
ਤੇ ਬਾਕੀ ਮੌਸਮ ਅੱਜ ਬਹੁਤ ਸੋਹਣਾ ਹੋਇਆ ਪਿਆ ਬਾਹਰ, ਮੀਂਹ ਪੈ ਕੇ ਹਟਿਆ।
Thank you.
ਵਧੀਆ ਘੰਟਾ ਡੇਢ ਘੰਟਾ ਮੀਂਹ ਪੈ ਗਿਆ ਬਾਹਰ। ਤੇ ਰੋਟੀਆਂ ਮੈਂ ਥੋੜ੍ਹੀਆਂ ਜਿਹੀਆਂ ਬਣਾਈਆਂ ਨੇ ਕਿਉਂਕਿ ਦਾਲ ਚੌਲ ਵੀ ਪਏ ਨੇ, ਤਾਂ ਕਰਕੇ ਰੋਟੀ ਘੱਟ ਬਣਾਈ ਹੈ।
ਦਾਲ ਚੌਲ ਕੌਣ?
ਜੇ ਲੋੜ ਹੋਊਗੀ ਦੁਬਾਰਾ ਬਣਾ ਲਾਂਗੇ, ਵੈਸੇ ਰੋਟੀ ਘੱਟ ਬਣਾਈ ਹੈ।
ਲੈ ਓਏ।
ਫਿਰ ਰੋਟੀਆਂ ਖਰਾਬ ਜਾਂਦੀਆਂ ਨੇ। ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਕੰਮ ਹੋਏ ਆਪਣੇ ਸਾਰੇ ਪਏ ਨੇ, ਝਾੜੂ ਪੋਚਾ ਵੀ ਪਿਆ, ਕਿਚਨ ਦੀ ਸਫਾਈ ਵੀ ਪਈ ਆ, ਡੋਗੀਆਂ ਦੀਆਂ ਰੋਟੀਆਂ ਚੂਰੀਆਂ ਪਈਆਂ ਨੇ, ਉਹਨਾਂ ਦੀ ਕੁੰਡੀਆਂ ਦੇਖ ਲਈ ਵੀ ਸੁੱਕੀਆਂ ਨੇ।
ਗਿੱਲੀਆਂ ਨੇ, ਹੁਣੀ ਪਾਣੀ ਡੋਲ ਕੇ ਆਇਆ ਸੀ ਮੈਂ।
ਫਿਰ ਠਹਿਰ ਕੇ ਪਾ ਉਹਨਾਂ ਨੂੰ ਰੋਟੀ ਪਾਈ। ਲਓ ਜੀ, ਉਧਰੋਂ ਡੈਡੀ ਵੀ ਆ ਗਏ, ਮੰਮੀ ਵੀ ਆ ਗਈ ਤੇ ਹੁਣ ਲੱਗੇ ਆਂ ਬਾਹਰ ਦੀ ਗੇਟਾਂ ਦੀ ਸਫਾਈ ਕਰਨ।
ਇੱਥੋਂ ਤਾਂ ਹੋ ਜੂ ਵਧੀਆ। ਇੱਧਰੋਂ ਤਾਂ ਕੱਚਾ ਜਿਹਾ, ਇੱਥੇ ਆਪਾਂ ਰੂੜੀਆਂ ਜਿਹੀਆਂ ਪਾਤੀਆਂ ਸੀ ਉਦੋਂ।
ਲੈ ਦਾਦੀ, ਪੱਟ।
ਐਂ ਕਰਕੇ ਪੱਟੇ ਜਾਓ। ਦਾਦੀ ਵੀ ਤਾਂ ਤਾਂ ਹੀ ਨਾਲ ਆਈ ਆ।
ਆਹ ਗੰਦੇ ਬੱਚੇ ਰੋਟੀ ਖਾਂਦੇ ਨੇ। ਇਹਦੀ ਲੱਤ ਨੂੰ ਕੀ ਹੋ ਗਿਆ? ਲੱਤ ਲੈ, ਇਹਦੇ ਲੱਤ।
ਫੇਰ ਲੰਗੜਾ ਕਰਤਾ ਕਿਸੇ ਨੇ, ਹਨਾ?
ਮਾਰਿਆ ਹੋਊ ਕਿਸੇ ਨੇ।
ਲੈ ਹੈਲੋ ਕਰ, ਹੈਲੋ।
ਨਹੀਂ, ਠੀਕ ਆ, ਉਹੀ ਲਾ।
ਹੈਲੋ ਕਰ।
ਟੇਢਾ ਹੋ ਗਿਆ ਮੰਮਾ, ਮਾਰਿਆ ਲੱਤ ਕਿਸੇ ਨੇ।
ਕਿਹਨੇ ਮਾਰਿਆ?
ਉਹਦੇ ਮਾਰਿਆ ਲੱਤ।
ਲਓ ਜੀ, ਸਮਾਨ ਆਪਾਂ ਸਾਰਾ ਫਰਿੱਜ ਚੋਂ ਬਾਹਰ ਕੱਢਤਾ। ਕਿੰਨਾ ਸਮਾਨ ਹੋ ਜਾਂਦਾ ਫਰਿੱਜ ਦੇ ਵਿੱਚ, ਦੁੱਧ ਦੱਧ ਸਾਰਾ ਕੁਛ। ਤੇ ਹੁਣ ਮੈਂ ਇੱਧਰ ਲੱਗੀ ਆ ਇਹਨਾਂ ਦੀਆਂ ਫਰਿੱਜ ਦੇ ਜਿਹੜੇ ਸ਼ੀਸ਼ੇ ਨੇ ਉਹ ਮਾਂਜਣ ਵਾਸਤੇ, ਤੇ ਉਹ ਜਿਹੜੇ ਰੈਪ ਨੇ ਉਹਨਾਂ ਦੇ ਉਹ ਧੋਣੇ ਆ। ਤੇ ਫਰਿੱਜ ਮੈਂ ਚੰਗੀ ਤਰ੍ਹਾਂ ਧੋਤਾ ਤੇ ਕਲੀਨ ਕਰਤਾ ਵਿੱਚੋਂ ਸਾਰਾ। ਦੇਖੋ ਕਿੰਨਾ ਸੋਹਣਾ ਹੋ ਗਿਆ ਵਿੱਚੋਂ। ਤੇ ਲਾਤਾ ਇਹਨੂੰ ਮੈਂ ਨਾ ਧੋ ਹੀ ਦਿੱਤਾ। ਇੱਧਰ ਖਿੱਚ ਲਿਆ ਸੀਗਾ ਉਰੇ ਸਿੰਕ ਕੋਲੇ, ਇੱਧਰ ਨੂੰ ਮੂੰਹ ਕਰਕੇ ਇਹਦਾ ਸਾਰਾ ਇਹਦੇ 'ਚ ਸਾਬਣ ਮਾਰ ਕੇ, ਉਸ ਤੋਂ ਪਹਿਲਾਂ ਗਿੱਲਾ ਕਰਕੇ ਇਹਨੂੰ ਸਾਬਣ ਮਾਰਤੀ, ਫਿਰ ਉਸ ਤੋਂ ਬਾਅਦ ਸਾਰਾ ਧੋਤਾ ਤੇ ਫਿਰ ਇਹਦੇ ਵਿੱਚ ਸੁੱਕਾ ਕੱਪੜਾ ਮਾਰਤਾ। ਤੇ ਫਰਿੱਜ ਮੈਂ ਹੁਣ ਚਾਲੂ ਕਰਤਾ ਤੇ ਹੁਣ ਮੈਂ ਇਹਦੇ ਸ਼ੀਸ਼ੇ ਵਗੈਰਾ ਧੋ ਕੇ, ਉਹ ਸੁਕਾ ਕੇ, ਸੁੱਕਾ ਕੱਪੜਾ ਮਾਰ ਕੇ ਫਿਰ ਇਹਦੇ ਵਿੱਚ ਲਾਉਂਗੀ। ਫਰਿੱਜ ਆਪਣਾ ਪੂਰਾ ਘੈਂਟ ਬਣ ਜਾਊਗਾ। ਸਾਰਾ ਆਲੇ ਦੁਆਲੇ ਵੀ ਕਲੀਨ ਕਰਤਾ, ਇੱਧਰੋਂ ਵੀ ਕਲੀਨ ਕਰਤਾ ਸੀ, ਸਾਰਾ ਕੱਪੜਾ ਮਾਰਤਾ ਆਲੇ ਦੁਆਲੇ। ਤੇ ਜਿੱਥੇ ਇਹ ਖੜਾ ਸੀ ਉੱਥੇ ਆਪਾਂ ਪੋਚਾ ਲਾਤਾ ਫਰਿੱਜ ਜਦੋਂ ਇੱਧਰ ਖਿੱਚਿਆ ਸੀਗਾ। ਤੇ ਫਿਰ ਆਹ ਸਮਾਨ ਲਾਉਂਗੀ ਸਾਰਾ ਵਿੱਚ। ਪਹਿਲਾਂ ਇਹਦੇ ਸ਼ੀਸ਼ੇ ਧੋ ਲਏ, ਦੇਖੋ ਕਿੰਨੇ ਗੰਦੇ ਹੋਏ ਪਏ ਨੇ, ਸਬਜ਼ੀਆਂ ਸੁਬਜ਼ੀਆਂ ਡੁੱਲ੍ਹ ਕੇ। ਆਹ ਸਾਰੇ ਇਹਦੇ ਰੈਪ ਦੇਖਦੀ ਆ, ਜੇ ਘਰੇ ਹੋਰ ਪਏ ਹੋਏ ਨਵੇਂ ਚੇਂਜ ਕਰੂੰਗੀ, ਇਹ ਵੀ ਖਰਾਬ ਹੋਏ ਪਏ ਨੇ। ਕਿੰਨਾ ਟਾਈਮ ਹੋ ਗਿਆ, ਕਿੰਨੀ ਵਾਰ ਬਾਜ਼ਾਰ 'ਚ ਚਲੇ ਗਏ, ਲਿਆਉਣੇ ਭੁੱਲ ਜਾਂਦੇ ਆਂਗੇ।
ਮੰਮਾ ਕਹਿੰਦੇ ਮੇਰੇ ਦੌਰਾ ਪੈਣ ਵਾਲਾ ਹੋ ਗਿਆ। ਮੰਮੀ ਕਹਿੰਦੀ ਮੈਂ ਤਾਂ ਰੋਟੀ ਖਾਣੀ ਆ ਹੁਣ।
ਖੋਹ ਪੈਣ ਲੱਗ ਗਈ।
ਖੋਹ ਪੈਣ ਲੱਗ ਗਈ। ਕਦੋਂ ਦੀ ਲੱਗੀ ਆ ਫਰਿੱਜ ਨੂੰ। ਸ਼ੀਸ਼ੇ ਮਾਂਜਦੀ ਤੇ ਸ਼ੀਸ਼ੇ ਤਿੰਨੇ ਮਾਂਜਤੇ। ਉਹ ਜਿਹੜੀ ਟਾਕੀ ਵਾਲੇ ਦਰਾਜ ਨੇ ਉਹ ਰਹਿੰਦੇ ਨੇ। ਮੇਰੇ ਪੈਣ ਵਾਲਾ ਹੋ ਗਿਆ ਦੌਰਾ। ਮੈਨੂੰ ਲੱਗੀ ਭੁੱਖ, ਮੈਂ ਤਾਂ ਫਟਾਫਟ ਰੋਟੀ ਪਾ ਕੇ ਭੱਜੀ, ਦਾਲ, ਮਿਰਚਾਂ ਤੇ ਖੀਰਾ ਤੇ ਨਾਲ ਖੱਟੀ ਲੱਸੀ ਆ ਦਹੀਂ ਦੀ। ਰੋਟੀ ਖਾ ਕੇ ਫਿਰ ਕੰਮ ਕਰਦੇ ਹਾਂ। ਕਿਤੇ ਬੀਪੀ ਘਟ ਜੇ ਇੱਥੇ ਪੈ ਜਾ ਫਿਰ।
ਇੱਥੇ ਲੰਬੇ ਪੈ ਜਾਓ।
ਲੰਬੇ ਪੈ ਜਾ ਇੱਥੇ। ਫਰਿੱਜ ਫਰੁੱਜ ਕਿਧਰੇ ਜਾਊ ਸਫਾਈ ਤੋਂ ਬਿਨਾਂ। ਪਾ ਲਈ।
ਨਾ।
ਕਾਕਾ ਨੇ ਵੀ ਰੋਟੀ ਖਾਧੀ ਹਜੇ ਵਿਚਾਰਿਆਂ ਨੇ।
ਪਲੇਟ ਖਾਲੀ ਪਈ ਆ, ਹੱਥ ਮਾਰੀ ਜਾਂਦਾ ਵਿੱਚ।
ਸੋਹਮ ਨੂੰ ਮੈਂ ਐਪਲ ਕੱਟ ਕੇ ਦਿੱਤਾ ਵੀ ਲੇਟ ਹੋ ਗਏ, 10:30 ਹੋ ਗਏ।
ਲੇਟ ਹੋ ਗਏ ਤੁਸੀਂ ਲੱਗਦੀ ਹੈ। ਤੁਸੀਂ ਲੇਟ ਹੋ ਗਏ।
सोम।
हाँ।
कैसा लग रहा है तुम्हारे फोन में प्ले स्टोर लगा के?
लग रहा है।
हैं?
बढ़िया लग रहा है।
बढ़िया लगा।
ਮੈਟ ਆਪਾਂ ਨੂੰ ਘਰੋਂ ਹੀ ਮਿਲ ਗਏ, ਨਵੇਂ ਮੈਟ ਪਏ ਸੀ। ਇੱਕ ਆਹ ਵਿਛਾਤਾ, ਇੱਕ ਆਹ ਵਿਛਾਤਾ, ਦੋ ਪਏ ਸੀਗੇ ਇੱਥੇ। ਵਾਈਟ ਸੀਗਾ, ਆਹ ਵਾਲਾ ਵਾਈਟ ਆ, ਪਹਿਲਾਂ ਦੇ ਪਏ ਨੇ ਪੁਰਾਣੇ ਆਪਣੇ ਕੋਲੇ। ਨੀਚੇ ਇਹ ਵਿਛਾਤਾ ਆਪਾਂ ਨੇ ਤੇ ਹੁਣ ਵਧੀਆ ਹੋ ਗਿਆ ਥੋੜ੍ਹਾ ਜਿਹਾ। ਜਦੋਂ ਬਾਜ਼ਾਰ ਦਾ ਗੇੜਾ ਲੱਗਿਆ ਫਿਰ ਮੈਟ ਲਿਆਵਾਂਗੇ ਹੋਰ। ਹੁਣ ਕਰਦੀ ਹੈ ਫਰਿੱਜ ਦੀ ਸਫਾਈ। ਮੈਂ ਲੱਗੀ ਸੀ ਰੋਟੀ ਖਾਣ, ਜੋਵੀ ਨੇ ਵੀ ਖਾ ਲਈ, ਸੋਹਮ ਨੂੰ ਵੀ ਖਵਾਤੀ, ਹੁਣ ਮੰਮੀ ਖਾ ਰਹੇ ਨੇ ਰੋਟੀ। ਹੁਣ ਸਾਰਾ ਸਮਾਨ ਜਿਹੜਾ ਜਿਹੜਾ ਰੱਖਣ ਵਾਲਾ ਉਹੀ ਰੱਖਾਂਗੇ ਫਰਿੱਜ 'ਚ ਮੇਨ ਮੇਨ। ਪਹਿਲਾਂ ਆਹ ਮਾਂਜ ਦਈਏ। ਭਾਂਡਿਆਂ ਦਾ ਵੀ ਢੇਰ ਲੱਗ ਗਿਆ ਰੋਟੀ ਵਾਲਿਆਂ ਦਾ। ਸਵੇਰ ਤੋਂ ਬਾਅਦ ਮੁੜ ਕੇ ਬਲੌਗ ਹੀ ਨਹੀਂ ਬਣਿਆ ਕਿਉਂਕਿ ਮੈਂ ਪੈ ਗਈ ਸੀ, ਮੇਰਾ ਨਾ ਸਿਰ ਦਰਦ ਬਹੁਤ ਹੋਈ ਜਾਂਦਾ ਸੀਗਾ ਤੇ ਮੰਮੀ ਉੱਧਰ ਘਰੇ ਚਲੇ ਗਏ ਸੀਗੇ। ਡੈਡੀ ਆ ਗਏ ਡਿਊਟੀ ਤੋਂ, ਡੈਡੀ ਹੁਣ ਚਾਹ ਪੀ ਕੇ ਹਟੇ ਨੇ। ਬੱਚਿਆਂ ਨੂੰ ਭੁੱਖ ਲੱਗੀ, ਸ਼ਾਮ ਦਾ ਟਾਈਮ ਹੋ ਗਿਆ, 6, 6:30 ਵਜੇ ਦਾ ਟਾਈਮ ਹੋ ਗਿਆ ਤੇ ਮੁੜ ਕੇ ਕੋਈ ਬਲੌਗ ਹੀ ਨਹੀਂ ਬਣਾਇਆ। ਮੈਂ ਦਵਾਈ ਲੈ ਕੇ ਪੈ ਗਈ ਸੀ, ਹੁਣ ਵੀ ਸਿਰ ਦਰਦ ਤੇ ਗਰਦਨ ਦਰਦ ਬਹੁਤ ਹੋ ਰਹੀ ਆ ਤੇ ਹਜੇ ਕੁਛ ਨਹੀਂ ਬਣਾਇਆ, ਰੋਟੀ ਸਬਜ਼ੀ ਵਗੈਰਾ ਕੁਛ ਵੀ, ਤੇ ਦਿਲ ਹੀ ਨਹੀਂ ਕਰਦਾ ਕਿਚਨ 'ਚ ਜਾਣ ਦਾ। ਤੇ ਜੋਵੀ ਤੇ ਸੋਹਮ ਜੋ ਵੀ ਲੈ ਕੇ ਆਏ ਮੋਮੋਜ਼, ਇਹ ਦੋਨੇ ਮੋਮੋਜ਼ ਖਾ ਰਹੇ ਨੇ। ਇਹ ਕਹਿੰਦੇ ਅੱਜ ਅਸੀਂ ਮੋਮੋਜ਼ ਖਾਣੇ ਆ। ਮੈਂ ਕਿਹਾ ਚੱਲ ਲੈ ਆ, ਦੋਨੇ ਵੀਰੇ ਖਾ ਲਓ। ਬਾਕੀ ਦੇਖਦੇ ਆ, ਸਬਜ਼ੀ ਵੀ ਪਈ ਆ ਕਰੇਲਿਆਂ ਦੀ, ਥੋੜ੍ਹੀ ਜਿਹੀ ਦਾਲ ਪਈ ਆ, ਕੱਲੀ ਰੋਟੀ ਬਣਾ ਲਾਂਗੇ। ਕੁਛ ਨਹੀਂ ਬਣਾਇਆ ਹੈਗਾ ਹਜੇ। ਮੈਂ ਵੀ ਪਈ ਸੀ, ਹੁਣ ਵੀ ਮੈਂ ਪਈ ਸੀ, ਉੱਠ ਕੇ ਹੁਣ ਮਾੜੀ ਜਿਹੀ ਕਲਿੱਪ ਲਈ ਆ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਬਲੌਗ ਸ਼ੂਟ ਕਰ ਲਈਏ ਵੀ ਸਵੇਰ ਦਾ ਹੀ ਬਣਾਇਆ ਹੋਇਆ, ਮੁੜ ਕੇ ਦੁਪਹਿਰੇ ਬਣਾਇਆ ਨਹੀਂ ਹੈਗਾ। ਲਓ ਜੀ, ਬੱਚੇ ਆ ਬੈਠੇ ਨੇ ਦੋਨੇ, ਜੋ ਵੀ ਮੋਮੋਜ਼ ਲੈ ਕੇ ਆਇਆ ਸਾਈਕਲ ਤੇ ਜਾ ਕੇ, ਹੁਣ ਦੋਨੇ ਜਾਣੇ ਮੋਮੋਜ਼ ਖਾਣਗੇ।
ਪੁਲਿਸ ਵਾਲੇ ਖੜੇ ਸੀਗੇ ਮੰਦਰ ਕੋਲੇ।
ਵਧੀਆ ਤੂੰ ਸਕੂਟਰੀ ਨਹੀਂ ਲੈ ਕੇ ਗਿਆ।
ਮੈਨੂੰ ਲੱਗਦਾ ਰੋਕਿਆ ਤਾਂ ਹੈਗਾ ਸੀਗਾ।
ਸਕੂਟਰੀ ਚੱਕਿਆ ਨਾ ਕਰ ਵਿੱਚ। ਛੋਟਾ ਗਾ ਤੂੰ ਹਜੇ, ਤੂੰ ਆਪਦਾ ਸਾਈਕਲ ਤੈਨੂੰ ਲੈ ਕੇ ਦਿੱਤਾ ਨਾ, ਸਾਈਕਲ ਤੇ ਹੀ ਜਾਇਆ ਕਰ। ਨਾਲੇ ਆਪਾਂ ਕਿਹੜਾ ਰੋਜ਼ ਜਾਣਾ ਹੁੰਦਾ, ਤੂੰ ਤਾਂ ਅੱਜ ਗਿਆ, ਪਹਿਲੀ ਵਾਰ ਗਿਆ ਹੋਵੇਂਗਾ ਅੱਜ ਸਾਈਕਲ ਤੇ, ਹਨਾ? ਦੂਜੀ ਵਾਰ।
ਹੋਰ ਹੁਣ ਪਹਿਲੀ ਵਾਰੀ ਗਿਆ ਮੋਮੋਜ਼ ਲੈਣ?
ਦੂਜੀ ਵਾਰ। ਹਾਂਜੀ, ਹੁਣ ਹੋ ਗਿਆ ਦੁੱਧ ਦਾ ਟਾਈਮ।
ਦੁੱਧ ਦਾ ਟਾਈਮ 9 ਵੱਜ ਗਏ ਰਾਤ ਦੇ। ਕਿੰਨਾ ਕੁ ਦੁੱਧ ਗਰਮ ਕਰਾਂ ਤੇਰਾ? ਛੋਟਾ ਕੱਪ ਕਰਦਾ ਫਿਰ?
ਛੋਟੀ ਕੱਪੀ ਕਰ ਦੋ, ਉਹ ਵਾਲੀ ਚਿੱਟੀ ਜੀ। ਆਪਾਂ ਤਾਂ ਕੌਫੀ ਕੱਢਦੇ ਹਾਂ। ਇਹ ਚ ਬਣਾਈ ਤੀ, ਸਾਰੀ ਖੁਰ ਗਈ, ਪਾਣੀ ਪਾਣੀ ਹੋਇਆ ਪਿਆ।
ਮੈਨੂੰ ਵੀ ਦੇ ਦੀ ਥੋੜੀ ਜਿਹੀ।
ਮਸਾਂ ਘੋਲ ਕੇ ਰੱਖੀ ਤੀ।
ਮੇਰਾ ਨਾ ਸਿਰ ਨਹੀਂ ਹਟ ਰਿਹਾ ਦੁਖਣੋਂ।
ਖੁਰ ਗਈ।
ਹੁਣ ਫੇਰ ਦਵਾਈ ਲਈ ਆ ਮੈਂ, ਬੁਰਾ ਹਾਲ ਹੋਇਆ ਪਿਆ।
ਉਹ ਝੱਗ ਹੀ ਨਹੀਂ ਬਣਦੀ ਹੁੰਦੀ, ਸਾਰੀ ਪਿਘਲ ਗਈ, ਪਾਣੀ ਪਾਣੀ।
ਅੱਜ ਅਸੀਂ ਰੋਟੀ ਸਬਜ਼ੀ ਕੁਛ ਨਹੀਂ ਬਣਾਇਆ ਹੈਗਾ, ਕਿਉਂਕਿ ਸਵੇਰ ਵਾਲੀਆਂ ਰੋਟੀਆਂ ਪਈਆਂ ਸੀ, ਮੈਂ ਇੱਕ ਉਹੀ ਖਾ ਲਈ, ਬੱਚਿਆਂ ਨੇ ਮੋਮੋਜ਼ ਲਿਆ ਕੇ ਖਾ ਲਏ, ਮੰਮੀ ਹੁਣੀ ਉੱਧਰ ਚਲੇ ਗਏ ਅੱਜ, ਤਾਂ ਕਰਕੇ ਅੱਜ ਕੁਛ ਨਹੀਂ ਬਣਾਇਆ। ਹੁਣ ਸੋਹਮ ਦਾ ਦੁੱਧ ਗਰਮ ਕਰਿਆ ਤੇ ਜੋਗੀ ਨੂੰ ਵੀ ਦੁੱਧ ਦਿੰਦੇ ਆ, ਕਹਿੰਦਾ ਮੈਂ ਕੌਫੀ ਪੀਊਂਗਾ। ਜੋਗੀ, ਮੈਂ ਵੀ ਪੀ ਲਾਂ ਥੋੜੀ ਜਿਹੀ? ਮੇਰਾ ਸਿਰ ਦੁਖਣੋਂ ਹਟ ਜੂ।
ਪੀ ਲਓ।
ਚੱਲ ਥੋੜੀ ਜਿਹੀ ਮੈਂ ਵੀ ਪੀ ਲਊ, ਇੱਕ ਕੱਪ ਮੈਂ ਵੀ ਪਾ ਲਿਆ।
ਕੀ ਪਤਾ।
ਠੀਕ ਆ, ਮਿੱਠਾ ਪਾਣਾ ਹਨਾ ਦੁੱਧ 'ਚ, ਕੌਫੀ 'ਚ ਮਿੱਠਾ ਘੱਟ ਪਾਇਆ ਸੀ।
ਪੀ ਲਿਓ। ਪਾ ਲਿਆ ਤੀ ਮੈਂ।
ਪਾ ਲਿਆ ਸੀ।
ਬਾਕੀ ਦੇਖ ਲਿਓ।
ਸੋਹਮ ਦਾ ਦੁੱਧ ਕਰਤਾ।
ਪਾਈ ਤਾਂ ਹੈਗੀ ਤੀ ਵੈਸੇ ਚੀਨੀ, ਸ਼ੱਕਰ।
ਅੱਜ ਫਰਿੱਜ ਸਾਫ਼ ਸਾਫ਼ ਲੱਗ ਰਿਹਾ, ਇੰਨਾ ਸੋਹਣਾ ਹੋ ਗਿਆ ਫਰਿੱਜ।
ਗੰਦ ਪਿਆ ਹੋਇਆ ਦੀ ਨਾ।
ਉਹ ਗੰਦ ਹੋਇਆ ਪਿਆ ਸੀਗਾ। ਅੱਜ ਆ ਵੀ ਕਵਰ ਵੀ ਚੇਂਜ ਕਰਤੇ ਨਾ ਫਰਿੱਜ ਦੇ।
ਦੇਖ ਕੇ ਸਕੂਨ ਦੇਖ ਕੇ ਸਕੂਨ ਜਿਹਾ ਮਿਲ ਜਾਂਦਾ।
ਫਰਿੱਜ ਦੇ ਜਿਹੜੇ ਕਵਰ ਸੀਗੇ ਉਹ ਵੀ ਚੇਂਜ ਕਰਤੇ ਆ।
ਜੋ ਫਰਿੱਜ ਭਰਿਆ ਰਹਿੰਦਾ, ਮੈਨੂੰ ਖਿਝ ਚੜ੍ਹਦੀ ਆ, ਇੰਨਾ ਭਰਿਆ ਕਿਉਂ, ਫਾਲਤੂ ਫਾਲਤੂ ਚੀਜ਼ਾਂ ਭਰ ਰੱਖੀਆਂ ਨੇ ਫਰਿੱਜ 'ਚ।
ਨਹੀਂ, ਉਹ ਉਹੀ ਹੋ ਜਾਂਦਾ ਕਈ ਵਾਰ, ਖਲਾਰਾ ਜਿਹਾ ਨਹੀਂ ਪੈ ਜਾਂਦਾ, ਸੈਟਿੰਗ ਜਿਹੀ ਹਿੱਲ ਜਾਂਦੀ ਹੈ ਜਦੋਂ ਫਰਿੱਜ ਦੀ, ਉਦੋਂ ਫਿਰ ਹੀ ਹੋ ਜਾਂਦਾ। ਬਾਕੀ ਹੁਣ ਪੈਣ ਲੱਗਿਆ ਬਸ। ਅੱਜ ਬਲੌਗ ਕੁਝ ਜ਼ਿਆਦਾ ਬਣਿਆ ਨਹੀਂ। ਮੇਰਾ ਸਿਰ ਜਦੋਂ ਉੱਠ ਖੜਦਾ ਨਾ ਦਰਦ, ਫਿਰ ਹਟਦਾ ਨਹੀਂ ਹੁੰਦਾ।
ਹੈ।
ਇੱਕ ਦੋ ਦਿਨਾਂ ਬਾਅਦ ਲੱਗਦੇ ਨੇ ਮੇਰੇ ਸਿਰ ਦਰਦ ਨੂੰ, ਫੇਰ ਜਾ ਕੇ ਹਟਦਾ। ਮਾਈਗ੍ਰੇਨ ਦਾ ਦਰਦ ਉੱਠ ਖੜਦਾ ਨਾਲ ਤੇ ਨਾਲ ਸਾਰੀ ਆ ਗਰਦਨ ਪਿੱਛੋਂ ਪੇਨ ਹੋ ਰਿਹਾ ਇੰਨਾ ਬਹੁਤ ਜ਼ਿਆਦਾ, ਗਰਦਨ 'ਚ ਵੀ ਜਮਾਂ ਦਿਲ ਨਹੀਂ ਕਰਦਾ, ਨਾ ਨੀਂਦ ਹੀ ਆ ਰਹੀ ਆ, ਪਤਾ ਨਹੀਂ ਕੀ ਹੋਇਆ ਪਿਆ। ਹੁਣ ਫੇਰ ਮੈਂ ਦਵਾਈ ਲਈ ਆ। ਬਸ ਹੁਣ ਬੱਚਿਆਂ ਨੂੰ ਦੁੱਧ ਦੇ ਕੇ ਪੈਣ ਲੱਗਿਆ। ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਕੱਲ ਨੂੰ ਬਲੌਗ ਦੇ ਵਿੱਚ, ਕੱਲ੍ਹ ਵਾਲੇ ਬਲੌਗ 'ਚ।
ਲਾਈਕ ਕਰਿਓ, ਸ਼ੇਅਰ ਕਰਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਮਿਲਦੇ ਆ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, good night, miss you, love you ਸਾਰਿਆਂ ਨੂੰ।
I am.